ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family channal ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਤੁਹਾਡੇ ਲਈ ਇੱਕ ਵੀਡੀਓ ਫੇਰ ਲੈ ਕੇ ਆਏ ਹਾਂ। ਤੇ ਇੱਕ ਭੈਣ ਦਾ ਕਮੈਂਟ ਸੀ ਵੀ ਗੈਸ ਤੇਜ਼ਾਬ ਲਈ ਕੋਈ ਦਵਾਈ ਦੱਸੋ, ਤੇਜ਼ਾਬ ਕਾਫੀ ਬਣਦਾ। ਦੇਖੋ ਜੀ, ਤੇਜ਼ਾਬ ਵੈਸੇ ਗਰਮ ਦਵਾਈਆਂ ਨਾਲ ਲੈਂਦੇ ਆਪਾਂ, ਉਹਨਾਂ ਨਾਲ ਬਣਨ ਲੱਗ ਜਾਂਦੇ ਆ। ਹੁਣ ਗਰਮ ਬਸ ਹਰ ਇੱਕ ਚੀਜ਼ ਦੇ ਵਿੱਚ ਰੇਹਾਂ ਸਪਰੇਹਾਂ ਦੀਆਂ ਸਬਜ਼ੀਆਂ, ਯੂਰੀਆ, ਇਸ ਤਰ੍ਹਾਂ ਦੀਆਂ ਹਰ ਇੱਕ ਚੀਜ਼ ਦੇ ਵਿੱਚ ਕੈਮੀਕਲ ਨਾਲ ਪਕਾਈਆਂ ਹੋਈਆਂ ਸਬਜ਼ੀਆਂ, ਸਭ ਕੁਛ ਉਹਦੇ ਨਾਲ ਹੀ ਬਸ ਅੰਦਰੋਂ ਦਿਨੋਂ ਦਿਨ ਅੰਦਰ ਸਾੜ ਪਈ ਜਾਂਦਾ ਰਹਿੰਦਾ। ਹੁਣ ਬੱਚੇ ਸਾਗ ਨਹੀਂ ਖਾਧਾ ਜਾਂਦਾ ਜ਼ਿਆਦਾਤਰ, ਸਾਗ ਖਾਣ ਨਾਲ ਆਖਦੇ ਸਾਡੇ ਤੇਜ਼ਾਬ ਆਉਂਦਾ। ਅਤੇ ਜਿਵੇਂ ਸਰਦੀ ਦਾ ਮੌਸਮ ਹੈ, ਆਪਾਂ ਗਰਮ ਚੀਜ਼ਾਂ ਖਾਂਦੇ ਹਾਂ, ਉਹਨਾਂ ਨਾਲ ਕਈ ਵਾਰ ਕਾਲਜਾ ਮੱਚਣ ਲੱਗ ਜਾਂਦਾ। ਕਈ ਵਾਰ ਤੇਜ਼ਾਬ ਇੰਨਾ ਜ਼ਿਆਦਾ ਭਿਆਨਕ ਹੋ ਜਾਂਦਾ ਜੀ, ਕਾਲਜੇ ਜਲਨ ਤਾਂ ਪੇਟ 'ਚ ਹੁੰਦੀ ਹੁੰਦੀ ਹੈ, ਲੱਤਾਂ ਵੀ ਦੁਖਦੀਆਂ, ਢੂਈ ਦੇ ਵਿੱਚ ਤੱਕ ਵੀ, ਆਪਣੀ ਕਮਰ 'ਚ ਵੀ ਦਰਦ ਹੋਣ ਲੱਗ ਜਾਂਦਾ ਅਤੇ ਆਪਣੀਆਂ ਗੋਡਿਆਂ ਤੋਂ ਥੱਲੇ ਪਿੰਜਣੀਆਂ ਬਹੁਤ ਜ਼ਿਆਦਾ ਦਰਦ ਕਰਦੀਆਂ ਜੀ, ਅਤੇ ਦਰਦ ਪੇਟ ਦੇ ਵਿੱਚ ਵੀ ਦਰਦ ਹੋਣ ਲੱਗ ਜਾਂਦਾ ਅਤੇ ਉਦੋਂ ਸਮਝੋ ਵੀ ਤੇਜ਼ਾਬ ਬਹੁਤ ਜ਼ਿਆਦਾ ਜ਼ਿਆਦਾ ਹੋ ਜਾਂਦਾ, ਭਿਆਨਕ ਰੂਪ ਲੈ ਲੈਂਦਾ। ਇਹਦੇ ਲਈ ਆਪਾਂ ਤੁਹਾਡੇ ਲਈ ਇੱਕ ਅੱਜ ਦਵਾਈ ਲੈ ਕੇ ਆਏ ਹਾਂ ਜੀ। ਉਹ ਤੁਸੀਂ ਖੁਦ ਘਰੇ ਬਣਾਇਓ, ਆਪਦੇ ਹੱਥੀਂ ਬਣਾਇਓ ਅਤੇ ਬਣਾ ਕੇ ਤੁਸੀਂ ਇਹ ਖਾਣੀ ਹੈ ਜੀ, ਅਤੇ ਇਹਦੇ ਨਾਲ ਤੁਸੀਂ ਠੀਕ ਹੋਵੋਗੇ 100%। ਅਸੀਂ ਇਹ ਘਰੇ ਬਣਾ ਕੇ ਰੱਖਦੇ ਹਾਂ ਹਮੇਸ਼ਾ, ਅਸੀਂ ਕੈਪਸੂਲ ਨਹੀਂ ਵਰਤਦੇ ਤੇਜ਼ਾਬ ਵਾਲਾ ਜਮਾਂ ਵੀ, ਅਤੇ ਤੁਸੀਂ ਵੀ ਤੇਜ਼ਾਬ ਵਾਲੇ ਕੈਪਸੂਲ ਤੋਂ ਬਚਿਆ ਕਰੋ ਜੀ। ਅਤੇ ਪਤਾ ਨਹੀਂ ਉਹ ਵੀ ਅਗਾਂਹ ਕੀ ਕੀ ਸਾਈਡ ਇਫੈਕਟ ਉਹਦੇ ਹੁੰਦੇ ਆ, ਕੀ ਸਰੀਰ 'ਤੇ ਅਸਰ ਪਾਉਂਦਾ। ਅਤੇ ਆਪਾਂ ਤੁਹਾਨੂੰ ਇੱਕ ਸਿੰਪਲ ਜਿਹੀ ਦਵਾਈ ਦੱਸਦੇ ਹਾਂ, ਹੱਥੀਂ ਬਣਾਇਓ, ਬਣਾ ਕੇ ਤੁਸੀਂ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋ, ਖਰਾਬ ਨਹੀਂ ਹੁੰਦੀ, ਸਾਲ ਡੇਢ ਸਾਲ ਤੱਕ ਇਹ ਵਧੀਆ ਕੰਮ ਦਿੰਦੀ ਹੈ। ਆਪ ਖਾਓ, ਬੱਚਿਆਂ ਨੂੰ ਖਵਾਓ, ਬਜ਼ੁਰਗਾਂ ਨੂੰ ਖਵਾਓ, ਕੋਈ ਡਰ ਨਹੀਂ ਜੀ ਇਹਦਾ। ਅਤੇ ਅੱਧਾ ਚਮਚਾ ਹੀ ਲੈਣਾ ਇਹ ਖਾਣਾ ਖਾਣ ਤੋਂ ਪਹਿਲਾਂ, ਸੁਬਾਹ ਵੀ ਲੈ ਸਕਦੇ ਹੋ, ਖਾਣਾ ਖਾਣ ਤੋਂ ਪਹਿਲਾਂ ਲੈ ਸਕਦੇ ਹੋ ਅੱਧਾ ਚਮਚਾ। ਕਈ ਵਾਰ ਆਪਣਾ ਦਿਨੇ ਬਣ ਜਾਂਦਾ ਅਤੇ ਵੀ ਖਾਲੀ ਜਿਹਾ ਪੇਟ ਹੋਵੇ, ਯਾਨੀ ਜ਼ਿਆਦਾ ਭਰਿਆ ਨਾ ਹੋਵੇ, ਅਤੇ ਕਦੋਂ ਵੀ ਤੁਸੀਂ ਇਹਦਾ ਅੱਧਾ ਚਮਚ ਪਾਣੀ ਨਾਲ ਲੈ ਸਕਦੇ ਹੋ ਜੀ। ਅਤੇ ਚਾਹੇ ਤਾਂ ਪਹਿਲਾਂ ਲੈ ਲਓ, ਚਾਹੇ ਜਿਵੇਂ ਹੁਣ ਆਪਾਂ ਕੁਛ ਖਾ ਲੈਂਦੇ ਹਾਂ, ਉਹਦੇ ਨਾਲ ਆਪਣਾ ਚਿੱਤ ਘਿਰਨ ਲੱਗ ਜਾਂਦਾ ਅਤੇ ਜਲਨ ਜ਼ਿਆਦਾ ਹੋ ਜਾਂਦੀ ਆ, ਅਤੇ ਫਿਰ ਉਹ ਖਾਣ ਤੋਂ ਘੰਟਾ ਬਾਅਦ ਤੁਸੀਂ ਲੈ ਸਕਦੇ ਹੋ ਜੀ। ਅਤੇ ਤੁਸੀਂ ਦੇਖਿਓ, ਤੁਹਾਨੂੰ ਬਹੁਤ ਫਾਇਦਾ ਹੋਊਗਾ। ਅਸੀਂ ਕਾਫੀ ਸਮੇਂ ਤੋਂ ਮੈਂ ਇਹ ਬਣਾ ਕੇ ਰੱਖਦੀ ਹਾਂ ਅਤੇ ਤੁਹਾਨੂੰ ਵੀ ਦੱਸਦੀ ਹਾਂ ਜੀ ਇਹ ਕਿਸ ਤਰ੍ਹਾਂ ਲੈਣਾ। ਕਿਸੇ ਬੱਚਾ, ਬਜ਼ੁਰਗ ਕੋਈ ਵੀ ਲੈ ਸਕਦਾ ਇਹਨੂੰ, ਕੋਈ ਇਹਦਾ ਸਾਈਡ ਇਫੈਕਟ ਨਹੀਂ। ਇਹਦੇ ਵਿੱਚ ਪਾਉਣਾ ਜੀ ਦਿਵਿਆ, ਤੁਸੀਂ ਲਿਖ ਲਓ, ਕਾਪੀ ਲੈ ਲਓ, ਦਿਵਿਆ ਅਪਵਿੱਤਰ ਚੂਰਨ। ਵੈਸੇ ਮੈਂ ਇੱਥੇ ਲਿਖੂੰਗੀ ਸਾਰੀਆਂ ਗੱਲਾਂ, ਕਿਉਂਕਿ ਇਹਦੇ ਨਾਂ ਥੋੜ੍ਹੇ ਜਿਹੇ ਵੱਡੇ ਆ ਅਤੇ ਚੇਤਾ ਨਹੀਂ ਰਹਿੰਦਾ, ਅਤੇ ਉਹ ਮੈਂ ਲਿਖੂੰਗੀ, ਤੁਸੀਂ ਇੱਥੋਂ ਜਾ ਕੇ ਉਹ ਆਪ ਨੋਟ ਕਰ ਲੈਣਾ। ਅਤੇ ਵੀਡੀਓ ਨੂੰ ਪਲੀਜ਼ ਤੁਸੀਂ ਐਂਡ ਤੀਕ ਜ਼ਰੂਰ ਵੇਖਿਆ ਕਰੋ। ਕਈ ਵਾਰ ਕੋਈ ਚੀਜ਼ ਵਿੱਚ ਸਕਿੱਪ ਹੋ ਜਾਂਦੀ ਹੈ, ਫਿਰ ਤੁਸੀਂ ਸਕਿੱਪ ਕਰਕੇ ਵੇਖਦੇ ਹੋ, ਫਿਰ ਤੁਸੀਂ ਕਹਿੰਦੇ ਸਾਨੂੰ ਦੀਦੀ ਸਮਝ ਨਹੀਂ ਆਈ ਤੁਸੀਂ ਕੀ ਦੱਸਿਆ ਸੀ, ਸਕਰੀਨਸ਼ਾਟ ਘੱਲੋ, ਦੁਬਾਰਾ ਲਿਖ ਕੇ ਘੱਲੋ, ਇਸ ਤਰ੍ਹਾਂ ਇੰਨਾ ਫਿਰ ਮੈਨੂੰ ਥੋੜ੍ਹਾ ਸੰਭਵ ਨਹੀਂ, ਟਾਈਮ ਘੱਟ ਹੁੰਦਾ। ਪਲੀਜ਼ ਮੇਰੀ ਪ੍ਰੋਬਲਮ ਨੂੰ ਸਮਝਿਆ ਕਰੋ। ਅਤੇ ਮੈਂ ਇੱਥੇ ਲਿਖੂੰਗੀ, ਤੁਸੀਂ ਇੱਥੋਂ ਚੰਗੀ ਤਰ੍ਹਾਂ ਉਹਨੂੰ ਨੋਟ ਕਰ ਲੈਣਾ।
ਇਹ ਅਸੀਂ ਖੁਦ ਵਰਤਦੇ ਹਾਂ ਜੀ, ਮੈਂ ਤਾਂ ਹੀ ਦੱਸਦੀ ਹਾਂ। ਕੋਈ ਇਹਦੇ ਵਿੱਚ ਕੋਈ ਇੱਧਰ ਉੱਧਰ ਕੋਈ ਚੀਜ਼ ਨਹੀਂ ਜਿਹੜੀ ਨਹੀਂ, ਅਸੀਂ ਕਾਫੀ ਸਮੇਂ ਤੋਂ ਵਰਤਦੇ ਆ ਰਹੇ ਹਾਂ ਤੇ ਬਹੁਤ ਇਹਦਾ ਫਾਇਦਾ ਹੁੰਦਾ। ਖਾਧਾ ਪੀਤਾ ਨਾ ਨਾਲ ਦੀ ਨਾਲ ਹਾਜ਼ਮੇ ਆ ਜਾਂਦਾ। ਕਈ ਵਾਰ ਆਪਾਂ ਖਾ ਲੈਂਦੇ, ਡਾਊਟ ਜਿਹਾ ਹੋ ਜਾਂਦਾ, ਚਿੱਤ ਘਿਰਨ ਲੱਗ ਜਾਂਦਾ, ਐਂ ਲੱਗਦਾ ਵੀ ਜ਼ਿਆਦਾ ਖਾ ਲਿਆ, ਵੀ ਕਿਵੇਂ ਕਰੀਏ। ਉਦੋਂ ਵੀ ਤੁਸੀਂ ਇਹਦਾ ਅੱਧਾ ਚਮਚਾ ਪਾਣੀ ਨਾਲ ਲੈ ਲਓ ਤੇ ਤੁਹਾਨੂੰ ਨਾਲ ਦੀ ਨਾਲ ਬਹੁਤ ਆਰਾਮ ਮਿਲੂਗਾ। ਦਿਵਿਆ ਅਪਵਿੱਤਰ ਚੂਰਨ ਲੈਣਾ ਜੀ 100 ਗ੍ਰਾਮ ਤੇ ਦਿਵਿਆ ਮੁਕਤੀ ਸੁਖਤੀ ਭਸਮ ਹੈ ਜੀ ਇਹ। ਇਹ ਵੀ ਦਿਵਿਆ ਦੇ ਨਾਂ ਤੇ, ਜਿਵੇਂ ਪਹਿਲਾਂ ਦਿਵਿਆ ਅਪਵਿੱਤਰ ਚੂਰਨ ਹੈ, ਉਹ ਵੀ ਤੁਸੀਂ 100 ਗ੍ਰਾਮ ਲੈ ਲਓ। ਫਿਰ ਦਿਵਿਆ ਮੁਕਤੀ ਸੁਖਤੀ ਭਸਮ ਹੈ, ਇਹ ਇੱਕ ਭਸਮ ਹੈ, ਇਹ ਪਸਾਰੀਆਂ ਤੋਂ ਤੁਹਾਨੂੰ ਆਮ ਹੀ ਮਿਲ ਜੂਗੀ ਜੀ। ਇਹ 20 ਗ੍ਰਾਮ ਲੈਣੀ ਹੈ ਤੁਸੀਂ। ਇਹਨਾਂ ਦੋਨਾਂ ਨੂੰ ਇਸ ਤਰ੍ਹਾਂ ਨਾਂ ਤੇ ਲੈਣੇ, ਪਸਾਰੀਆਂ ਦੇ ਉੱਤੋਂ ਮਿਲ ਜਾਂਦੀ ਹੈ। ਬਸ ਇੰਨੀ ਹੀ ਚੀਜ਼, ਦੋ ਹੀ ਚੀਜ਼ਾਂ ਹੈ, ਕੁਛ ਜ਼ਿਆਦਾ ਨਹੀਂ ਗਾ। ਤੇ ਦੋਨਾਂ ਨੂੰ ਆਪਸ ਦੇ ਵਿੱਚ ਮਿਕਸ ਪੀਸ ਕੇ, ਸਮਾਰ ਕੇ ਮਿਕਸ ਕਰ ਲੈਣੇ ਜੀ। ਵੈਸੇ ਦੋਨੇ ਇਹ ਚੂਰਨ ਹੀ ਹੁੰਦੇ ਆ, ਤੁਹਾਨੂੰ ਪੀਸੇ ਪਸਾਏ ਇਸੇ ਤਰ੍ਹਾਂ ਚੂਰਨ ਹੀ ਮਿਲ ਜਾਣਗੇ। ਤੇ ਇਹਨਾਂ ਦੋਨਾਂ ਨੂੰ ਆਪਸ ਦੇ ਵਿੱਚ ਮਿਕਸ ਕਰ ਲੈਣਾ। ਜਿਹੜਾ ਪਵਿੱਤਰ ਚੂਰਨ ਹੈ ਉਹ ਤਾਂ 100 ਗ੍ਰਾਮ ਲਓਗੇ, ਜਿਹੜੀ ਭਸਮ ਹੈ ਉਹ 20 ਗ੍ਰਾਮ ਲਓਗੇ ਤੁਸੀਂ। ਤੇ ਇਹਨਾਂ ਦੋਨਾਂ ਨੂੰ ਮਿਕਸ ਕਰਕੇ ਇੰਨੀ ਇੰਨੀ ਮਾਤਰਾ 'ਚ ਤੇ ਮਿਕਸ ਕਰਕੇ ਤੁਸੀਂ ਰੱਖ ਲੈਣੀ ਹੈ ਤੇ ਤੁਸੀਂ ਖਾ ਲੈਣੀ ਹੈ। ਵੀ ਇਹ ਤੁਸੀਂ 5 2-4 ਮਹੀਨਿਆਂ ਵਾਲਾ ਮਿਕਸ ਕਰ ਲਿਓ। ਮਿਕਸ ਕਰਨ ਤੋਂ ਬਾਅਦ ਇਹ ਦੂਜੀਆਂ ਚੀਜ਼ਾਂ ਦੋਨੇ ਅਲੱਗ-ਅਲੱਗ ਰੱਖ ਲਿਓ, ਮਹੀਨੇ 2 ਮਹੀਨੇ ਬਾਅਦ ਫਿਰ ਮਿਕਸ ਕਰ ਲਿਓ। ਬੜੀ ਆਸਾਨੀ ਨਾਲ ਇਹ ਦੋਨੇ ਚੀਜ਼ਾਂ ਤੁਹਾਨੂੰ ਮਿਲ ਜਾਣਗੀਆਂ ਤੇ ਬਹੁਤ ਵਧੀਆ। ਤੁਸੀਂ ਕੇਰਾਂ ਥੋੜ੍ਹੀ, ਜੇ ਤੁਹਾਨੂੰ ਨਹੀਂ ਵੀ ਐਂ ਹੁੰਦਾ ਵੀ ਕਿਵੇਂ ਹੋਊ ਕਿ ਮੈਨੂੰ, ਪਹਿਲਾਂ ਥੋੜ੍ਹੀ ਮਾਤਰਾ 'ਚ ਲਿਆਓ ਤੁਸੀਂ, 50 ਗ੍ਰਾਮ ਲਿਆਓ, 10 ਗ੍ਰਾਮ, 10 ਤੇ 50 ਗ੍ਰਾਮ ਦੀ ਮਾਤਰਾ 'ਚ ਲਿਆ ਕੇ ਓਨਾ ਕੁ ਬਣਾ ਕੇ ਰੱਖੋ। ਫਿਰ ਤੁਸੀਂ ਲੈ ਕੇ ਦੇਖੋ ਤੁਹਾਨੂੰ ਕਿੰਨਾ ਫਾਇਦਾ ਹੁੰਦਾ ਇਸ ਤੋਂ। 5-4 ਦਿਨ ਤੁਸੀਂ ਇਹ ਲਗਾਤਾਰ ਖਾਣਾ। ਉਸ ਤੋਂ ਬਾਅਦ ਜਦੋਂ ਤੁਹਾਡੇ ਪੇਟ ਦੇ ਵਿੱਚੋਂ ਜਲਨ ਖਤਮ ਹੋ ਗਈ, ਬਿਲਕੁਲ ਤੁਹਾਡੇ ਤੇਜ਼ਾਬ ਬਣਨੋਂ ਹਟ ਗਿਆ, ਉਸ ਤੋਂ ਬਾਅਦ ਤੁਸੀਂ ਇਹ ਜਦੋਂ ਕਦੇ ਤੁਹਾਨੂੰ ਦਿੱਕਤ ਹੋਵੇ ਤੁਸੀਂ ਉਦੋਂ ਖਾ ਸਕਦੇ ਹੋ। ਜ਼ਰੂਰੀ ਨਹੀਂ ਹੈਗਾ ਵੀ ਡੇਲੀ ਖਾਣਾ। ਤੇ ਇਹ ਪਹਿਲਾਂ ਤਾਂ ਤੁਸੀਂ ਜਦੋਂ ਤੁਹਾਡੇ ਜ਼ਿਆਦਾ ਤੇਜ਼ਾਬ ਬਣਦਾ, ਖੱਟੇ ਡਕਾਰ ਹੁੰਦੇ ਆ, ਕਈ ਵਾਰ ਆਪਾਂ ਨੂੰ ਖਾਲੀ ਪੇਟ ਹਰੀ ਰੰਗ ਦੀ ਉਲਟੀ ਆਉਂਦੀ ਵੀ ਜ਼ਿਆਦਾ, ਬਹੁਤ ਜ਼ਿਆਦਾ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਤੇਜ਼ਾਬ ਬਣਿਆ, ਉਦੋਂ ਤੁਸੀਂ ਅੱਧਾ ਅੱਧਾ ਚਮਚੇ ਸੁਬਾਹ ਸ਼ਾਮ ਦੋ ਟਾਈਮ ਲੈਣਾ ਜੀ। ਖਾਣਾ ਖਾਣ ਤੋਂ ਅੱਧਾ ਘੰਟਾ ਪਹਿਲਾਂ ਸੁਬਾਹ ਵੀ ਤੇ ਖਾਣਾ ਖਾਣ ਤੋਂ ਅੱਧਾ ਘੰਟਾ ਪਹਿਲਾਂ ਹੀ ਸ਼ਾਮ ਨੂੰ ਲੈਣਾ, ਇਸ ਤਰ੍ਹਾਂ ਦੋ ਟਾਈਮ ਲੈਣਾ। ਫਿਰ ਤੁਸੀਂ ਇਹਨੂੰ 8 10 7 ਦਿਨ ਲੈ ਕੇ ਉਸ ਤੋਂ ਬਾਅਦ ਤੁਸੀਂ ਛੱਡ ਦਿਓ ਇਹਨੂੰ। ਜਦੋਂ ਤੁਸੀਂ ਠੀਕ ਹੋ ਗਏ ਫਿਰ ਛੱਡ ਦਿਓ। ਫਿਰ ਉਸ ਤੋਂ ਬਾਅਦ ਜਦੋਂ ਕਿਤੇ ਤੁਹਾਨੂੰ ਦਿੱਕਤ ਹੋਵੇ ਉਦੋਂ ਤੁਸੀਂ ਲੈ ਸਕਦੇ ਹੋ। ਜਿਵੇਂ ਹੁਣ ਆਪਾਂ ਇਹਦੇ ਲਈ ਇਸ ਹਮ ਉਮਰ ਦੇ, ਜਿਵੇਂ ਕੋਈ ਹੁਣ 18 ਸਾਲ ਤੋਂ ਉੱਪਰ ਤੀਕ ਹੈ, ਉਹ ਤਾਂ ਅੱਧਾ ਚਮਚ ਲੈਣਾ। ਜਿਹੜੇ ਛੋਟੇ ਬੱਚੇ ਆ ਗਏ ਜੀ, ਉਹਨੂੰ ਚਮਚੇ ਦਾ ਚੌਥਾ ਹਿੱਸਾ ਦੇਣਾ, ਅੱਧੇ ਤੋਂ ਫਿਰ ਅੱਧਾ ਕਰਕੇ ਚੌਥਾ ਹਿੱਸਾ ਦੇਣਾ। ਤੇ ਤੁਸੀਂ ਦੇਖੋਗੇ ਇਹਦੇ ਨਾਲ ਤੁਹਾਨੂੰ ਕਦੇ ਕਿੰਨਾ ਫਰਕ ਪਊਗਾ, ਕਦੇ ਵੀ ਤੁਹਾਨੂੰ ਕੈਪਸੂਲ ਨਹੀਂ ਲੈਣਾ ਪੈਣਾ ਤੇਜ਼ਾਬ ਦਾ ਤੇ ਤੁਸੀਂ ਇਹਦੇ ਨਾਲ ਬਿਲਕੁਲ ਠੀਕ ਹੋਵੋਗੇ, ਕਿਉਂਕਿ ਸਾਡਾ ਖੁਦ ਦਾ ਅਜਮਾਇਆ ਹੋਇਆ, ਅਸੀਂ ਖੁਦ ਇਹ ਲੈ ਰਹੇ ਹੈਗੇ ਤੇ ਇਹਦੇ ਲਈ ਤੁਹਾਨੂੰ ਮੈਂ ਇਹ ਦੱਸਿਆ। ਤੇ ਤੁਸੀਂ ਇਹ ਲੈ ਸਕਦੇ ਹੋਗੇ। ਤੇ ਬਾਕੀ ਜੀ ਜੇ ਆਪਾਂ ਕਈ ਕਹਿੰਦੇ ਹੁੰਦੇ ਵੀ ਮਿੱਠਾ ਸੋਡਾ ਲੈ ਲਓ, ਜ਼ਿਆਦਾ ਆਪਾਂ ਨੂੰ ਦਿੱਕਤ ਹੁੰਦੀ ਹੈ, ਤੇ ਆਪਾਂ ਅੱਧਾ ਗਲਾਸ ਪਾਣੀ ਦਾ ਲੈ ਕੇ ਤੇ ਇੱਕ ਚਮਚੀ ਉਹਦੇ ਵਿੱਚ ਮਿੱਠਾ ਸੋਡਾ ਪਾ ਲਓ। ਖਾਣ ਵਾਲਾ ਸੋਡਾ ਜੀ ਜਿਹੜਾ ਆਪਾਂ ਖਾਂਦੇ ਹਾਂ, ਖਾਣ ਵਾਲਾ ਸੋਡਾ, ਅੱਧਾ ਗਲਾਸ ਪਾਣੀ ਲੈ ਕੇ ਖਾਣ ਵਾਲੇ ਸੋਡੇ ਦੇ ਇੱਕ ਚਮਚੀ ਪਾ ਲਓ, ਉਹਨੂੰ ਚੰਗੀ ਤਰ੍ਹਾਂ ਕੋਰ ਕੇ ਉਹ ਪਾਣੀ ਪੀ ਕੇ ਦੇਖੋ, ਤੁਹਾਨੂੰ ਉਹਦੇ ਨਾਲ ਵੀ 100% ਠੀਕ ਹੋਵੋਗੇ। ਉਹਦੇ ਨਾਲ ਵੀ ਸਾਰਾ ਖਾਧਾ ਪੀਤਾ ਆਪਣੇ ਹਜ਼ਮ ਆਉਂਦਾ। ਇੱਕ ਆਪਾਂ ਇੱਥੇ ਤੁਹਾਨੂੰ ਦੱਸਦੇ ਹਾਂ ਜੀ, ਐਲੋਵੀਰਾ ਤੇ ਆਂਵਲੇ ਦਾ ਜੂਸ ਮਿਲਦਾ। ਕਿਸੇ ਵੀ ਕੰਪਨੀ ਦਾ ਲੈ ਸਕਦੇ ਹਾਂ, ਡਾਬਰ ਲੈ ਲਓ, ਡਾਬਰ ਦਾ ਲੈ ਲਓ, ਬੈਦਨਾਥ ਦਾ ਲੈ ਲਓ, ਪਤੰਜਲੀ ਦਾ ਲੈ ਲਓ, ਜੋ ਵੀ ਤੁਹਾਨੂੰ ਠੀਕ ਲੱਗਦਾ ਉਹ ਲੈ ਲਓ। ਲੈਣਾ ਤੁਸੀਂ ਐਲੋਵੀਰਾ ਤੇ ਆਂਵਲੇ ਦਾ ਮਿਕਸ ਜੂਸ ਹੈ। 200-250 ਦਾ 1 ਲੀਟਰ ਦੇ ਦਿੰਦੇ ਆ, ਤੁਸੀਂ ਅੱਧਾ ਲੀਟਰ ਵੀ ਲਿਆ ਸਕਦੇ। ਮੈਂ ਸ਼ਾਇਦ ਇਹ ਅੱਧਾ ਲੀਟਰ ਤੇ 1 ਲੀਟਰ 'ਚ ਹੀ ਮਿਲਦਾ, ਲਿਆ ਸਕਦੇ ਹੋ ਤੁਸੀਂ। ਲਿਆ ਕੇ ਇਹ 2 ਚਮਚੇ ਤੁਸੀਂ ਅੱਧਾ ਗਲਾਸ ਪਾਣੀ ਦਾ ਪਾ ਕਰਕੇ 2 ਚਮਚੇ ਤੁਸੀਂ ਪਾ ਕੇ ਪੀਓ ਜੀ, ਨਾਲ ਦੀ ਨਾਲ ਤੁਹਾਡੇ ਖਾਧਾ ਪੀਤਾ ਹਜ਼ਮ ਤੇ ਪੇਟ ਦੇ ਵਿੱਚ ਬਹੁਤ ਠੰਡਕ ਮਹਿਸੂਸ ਹੁੰਦੀ ਹੈ, ਬਹੁਤ ਜ਼ਿਆਦਾ। ਇਹ ਤੁਸੀਂ ਬੱਚੇ ਨੂੰ ਇੱਕ ਚਮਚ ਦੇ ਸਕਦੇ ਹੋ, ਆਪ ਤੁਸੀਂ 2 ਚਮਚ ਪਾਉਣੇ ਆ ਜੀ ਅੱਧਾ ਗਲਾਸ ਪਾਣੀ ਦੇ ਵਿੱਚ। ਤੁਸੀਂ ਇਹ ਵੀ ਲੈ ਕੇ ਵੇਖੋ, ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਕੈਪਸੂਲ ਲੈਣ ਦੀ ਲੋੜ ਨਹੀਂ। ਇਹ ਵੀ ਤੁਸੀਂ ਖਾਣਾ ਖਾਣ ਤੋਂ ਅੱਧਾ ਘੰਟਾ 1 ਘੰਟਾ ਪਹਿਲਾਂ ਲੈ ਸਕਦੇ ਹੋ, ਦਿਨ 'ਚ ਇੱਕ ਵਾਰੀ ਲੈ ਸਕਦੇ ਹੋ ਤੁਸੀਂ। ਤੇ ਜੇ ਜ਼ਿਆਦਾ ਦਿੱਕਤ ਆ ਦੋ ਵਾਰੀ ਲੈ ਲਓ, ਕੋਈ ਨਹੀਂ ਵੀ, ਬਸ ਤੁਸੀਂ ਜੂਸ ਦੇ ਨਾਂ 'ਤੇ ਮਿਲੂਗਾ, ਪਤੰਜਲੀ ਦਾ ਲੈ ਸਕਦੇ ਹੋ, ਬੈਦਨਾਥ ਦਾ, ਡਾਬਰ ਦਾ, ਕਾਸੇ ਦਾ ਵੀ ਲੈ ਲਓ। ਐਲੋਵੀਰਾ ਤੇ ਆਂਵਲੇ ਦਾ ਮਿਕਸ ਜੂਸ ਆਉਂਦਾ ਜਿਹੜਾ, ਉਹ ਲੈਣਾ ਜੀ, ਮਿਕਸ ਹੀ ਮਿਲ ਜਾਂਦਾ ਇੱਕ ਬੋਤਲ ਦੇ ਵਿੱਚ ਹੀ ਇਹ। ਤੇ ਬਾਕੀ ਮੈਂ ਤੁਹਾਨੂੰ ਬੋਤਲ ਦੀ, ਹਾਂਜੀ, ਆਹ ਦੇਖੋ ਜੀ, ਐਲੋਵੀਰਾ ਜੂਸ ਆ। ਮੈਂ ਬਿਲਕੁਲ ਕਲੋਜ਼ ਤੁਹਾਨੂੰ ਨੇੜੇ ਹੋ ਕੇ ਦਿਖਾ ਰਹੀ ਹਾਂ ਤਾਂ ਕਿ ਤੁਹਾਨੂੰ ਸਮਝ ਲੱਗੇ। ਤੇ ਆਹ ਦੇਖੋ, ਤੇ ਇਹ ਅੱਧਾ ਲੀਟਰ ਦੀ ਪੈਕਿੰਗ ਹੈ, 200 ਦੀ ਆਉਂਦੀ ਹੈ ਤੇ ਤੇਜ਼ਾਬ ਵਾਸਤੇ ਬਹੁਤ ਵਧੀਆ। ਅਸੀਂ ਕਾਫੀ ਸਮੇਂ ਤੋਂ ਇਹਨੂੰ ਵਰਤ ਰਹੇ ਹਾਂ। ਤੇ ਇਹਦੀ ਸ਼ੀਸ਼ੀ ਇਹਦੇ ਵਿੱਚ ਇਸ ਤਰ੍ਹਾਂ ਦੀ ਪੈਕਿੰਗ ਹੈ ਇਹ। ਤੇ ਆਹ ਦੇਖੋ, ਅੱਧਾ ਲੀਟਰ ਦੀ ਸ਼ੀਸ਼ੀ 200 ਦੀ ਹੁੰਦੀ ਹੈ। ਜਦੋਂ ਵੀ ਤੁਹਾਡੇ ਤੇਜ਼ਾਬ ਆਉਂਦਾ ਤੇ ਚਾਹੇ ਤੁਹਾਡੇ ਪੇਟ 'ਚ ਦਰਦ ਹੋ ਰਿਹਾ ਤੇ ਚਾਹੇ ਤੁਹਾਨੂੰ ਕੋਈ ਗੈਸ ਦੀ, ਤੇਜ਼ਾਬ ਦੀ, ਪੇਟ ਦੇ ਵਿੱਚ ਕਾਫੀ ਸਾਰੀ ਜਲਨ ਹੁੰਦੀ ਹੈ, ਅੱਧਾ ਗਲਾਸ ਤੁਸੀਂ ਪਾਣੀ ਦਾ ਪਾਉਣਾ, ਗਲਾਸ ਪਾਣੀ ਦਾ ਪਾ ਕੇ 2 ਚਮਚ ਤੁਸੀਂ ਇਹ ਸ਼ੀਸ਼ੀ ਦੇ ਵਿੱਚੋਂ ਜੂਸ ਪਾਉਣਾ। ਇਹਦੇ ਵਿੱਚ ਨਾ ਹਲਕੇ ਹਲਕੇ ਵਿੱਚ ਜੈਲ ਜਿਹੇ ਦੇ ਬਣੇ ਹੋਏ ਆ ਡੋਟ ਜੇ, ਤੇ ਉਹਦੇ ਵਿੱਚ ਇਹ ਕਾਫੀ ਲਿਕੁਇਡ ਪਦਾਰਥ ਹੈ ਜੀ ਤੇ ਜੂਸ ਹੈ ਐਲੋਵੀਰਾ ਦਾ। ਤੇ ਅੱਧਾ ਗਲਾਸ ਪਾਣੀ ਦੇ ਵਿੱਚ 2 ਚਮਚੇ ਪਾ ਕੇ ਤੁਸੀਂ ਉਹਦੀ ਲੈ ਲੈਣਾ। ਤੁਸੀਂ ਦੇਖੋਗੇ ਨਾਲ ਦੀ ਨਾਲ ਤੁਹਾਨੂੰ ਕਿੰਨੀ ਸ਼ਾਂਤੀ ਮਿਲੂਗੀ ਤੇ ਪੇਟ ਦੇ ਵਿੱਚ ਪੂਰੀ ਠੰਡਕ ਪੈ ਜੂਗੀ। ਕਿੰਨਾ ਮਰਜ਼ੀ ਤੇਜ਼ਾਬ ਬਣਦਾ, ਹਾਜ਼ਮਾ ਤੁਹਾਡਾ ਨਾਲ ਦੀ ਨਾਲ ਠੀਕ ਹੋ ਜਾਊਗਾ। ਤੇ ਅਸੀਂ ਇਹ ਕਾਫੀ ਸਮੇਂ ਤੋਂ ਲੈ ਰਹੇ ਹਾਂ ਤੇ ਤੁਹਾਨੂੰ ਕੋਈ ਵੀ ਕੈਪਸੂਲ, ਕੋਈ ਵੀ ਦਵਾਈ ਲੈਣ ਦੀ ਲੋੜ ਨਹੀਂ। ਤੇ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਤੇਜ਼ਾਬ ਦੀ ਦਵਾਈ ਕੋਈ ਲੈਣ ਦੀ ਲੋੜ ਨਹੀਂ। ਤੁਸੀਂ ਇੱਕ ਵਾਰੀ ਇਹ ਸ਼ੀਸ਼ੀ ਜ਼ਰੂਰ ਵਰਤ ਕੇ ਦੇਖਿਓ ਜੀ। ਤੇ ਵੈਸੇ ਅੱਜ ਕੱਲ੍ਹ ਇਹ ਆਮਲਾ ਤੇ ਐਲੋਵੀਰਾ ਦਾ ਜੂਸ ਮਿਕਸ ਹੁੰਦਾ ਹੈਗਾ, ਮਿਕਸ ਵੀ ਬਹੁਤ ਵਧੀਆ ਹੁੰਦਾ ਜੀ। ਪਤੰਜਲੀ ਦਾ, ਬੈਦਨਾਥ, ਡਾਬਰ ਦਾ, ਕਿਸੇ ਵੀ ਕੰਪਨੀ ਦਾ ਤੁਸੀਂ ਲਿਆ ਸਕਦੇ ਆ। ਆਪਾਂ ਇੱਥੇ ਤੁਹਾਨੂੰ ਦੀ ਮਸ਼ਹੂਰੀ ਨਹੀਂ ਕਰ ਰਹੇ ਜਾਂ ਕੰਪਨੀ ਦਾ ਕੋਈ ਆਪਾਂ ਐਡ ਨਹੀਂ ਦੇ ਰਹੇ ਉਹਨਾਂ ਦੇ ਉਹਦੀ, ਤੇ ਕਿਸੇ ਵੀ ਕੰਪਨੀ ਦਾ ਲੈ ਸਕਦੇ ਹੋ।
ਪਰ ਤੁਸੀਂ ਇੱਕ ਵਾਰੀ ਵਰਤ ਕੇ ਦੇਖੋ, ਕਿੰਨੀਆਂ ਮਰਜ਼ੀ ਤੁਸੀਂ ਤੇਜ਼ਾਬ ਦੀਆਂ ਗੋਲੀਆਂ ਖਾਂਦੇ ਹੋ, ਗੈਸ ਦੀਆਂ ਖਾਂਦੇ ਹੋ, ਤੁਸੀਂ ਬਿਲਕੁਲ ਠੀਕ ਹੋ ਜਾਓਗੇ ਇਹਦੇ ਨਾਲ। ਤੇ ਬੱਚਿਆਂ ਨੂੰ ਦੇਣਾ ਤਾਂ ਆਪਾਂ ਇੱਕ ਚਮਚ ਦੇ ਸਕਦੇ ਹਾਂ, 15 ਸਾਲ ਤੋਂ ਘੱਟ ਉਮਰ ਦੀ। 15 ਸਾਲ ਤੋਂ ਜ਼ਿਆਦਾ ਉਮਰ ਦੇ ਆ ਤਾਂ ਆਪਾਂ ਦੋ ਚਮਚੇ ਅੱਧਾ ਗਲਾਸ ਪਾਣੀ ਦੇ ਵਿੱਚ ਪਾ ਕੇ ਇਹਨੂੰ ਪੀ ਲੈਣਾ ਤੇ ਨਾਲ ਦੀਆਂ ਤੇਜ਼ਾਬ ਤੁਹਾਡਾ ਠੀਕ ਆ। ਕਿੰਨੀਆਂ ਮਰਜ਼ੀ ਲੱਤਾਂ ਦੁਖਦੀਆਂ, ਢੂਹੀ 'ਚ, ਕਮਰ 'ਚ ਦਰਦ ਹੋ ਰਿਹਾ ਹੈਗਾ ਤੇਜ਼ਾਬ ਨਾਲ, ਤੇ ਤੇਜ਼ਾਬ ਨਾਲ ਆਪਣੇ ਕਈ ਵਾਰ ਉਲਟੀ ਵੀ ਆ ਜਾਂਦੀ ਹੈ, ਤੇ ਇਹ ਬਹੁਤ ਵਧੀਆ ਜੀ। ਤੇ ਕਿੰਨੇ ਵੀ ਤੁਸੀਂ ਕੈਪਸੂਲ ਖਾਣੇ ਸਭ ਛੁੱਟ ਜਾਣਗੇ। ਤੁਸੀਂ 5-7 ਦਿਨ ਲਗਾਤਾਰ ਪੀਣਾ, ਉਸ ਤੋਂ ਬਾਅਦ ਜਿੱਦੇ ਕਿਤੇ ਤੁਹਾਨੂੰ ਕੋਈ ਦਿੱਕਤ ਹੋਵੇ ਤਾਂ ਉਸ ਦਿਨ ਤੁਸੀਂ ਲੈ ਸਕਦੇ ਹੋ ਜੀ। ਤੇ ਅਸੀਂ ਇਹਨੂੰ ਹਰ ਵਕਤ ਘਰੇ ਰੱਖਦੇ ਹਾਂ। ਮੈਂ ਕਾਫੀ ਚਿਰ ਤੋਂ ਇਹਨੂੰ ਇਸਤੇਮਾਲ ਕਰ ਰਹੀ ਹਾਂ, ਮੈਂ ਤੁਹਾਨੂੰ ਤਾਂ ਦੱਸ ਰਹੀ ਹਾਂ। ਤੇ ਬਹੁਤ ਵਧੀਆ ਹੈਗਾ ਤਰੀਕਾ ਇਹ ਤੇਜ਼ਾਬ ਨੂੰ ਖਤਮ ਕਰਨ ਦਾ। ਬਾਕੀ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ ਜੀ। ਨਾਲ ਵੀ ਬਹੁਤ ਆਰਾਮ ਮਿਲਦਾ ਹੈਗਾ। ਕਈ ਵਾਰ ਤੁਰੇ ਫਿਰਦੇ ਨਾ, ਵੈਸੇ ਮੈਨੂੰ ਤਾਂ ਆਦਤ ਆ ਵੀ ਪੀ ਲੈਂਦੀ ਹੁੰਦੀ ਹਾਂ ਮੈਂ ਤਾਂ ਰੋਜ਼ ਦੋ ਚਮਚੇ, ਤੇ ਬਹੁਤ ਆਰਾਮ ਮਿਲਦਾ ਇਹਦੇ ਨਾਲ, ਕਿਉਂਕਿ ਅੱਜ ਕੱਲ੍ਹ ਸਾਗ ਖਾ ਲੈਂਦੇ ਹਾਂ, ਮੇਥੀ ਦੀ ਭੁਰਜੀ ਖਾ ਲਈ, ਹਰ ਇੱਕ ਚੀਜ਼ ਗਰਮ ਹੁੰਦੀ ਹੈ, ਮੂੰਗਫਲੀ ਲਾ, ਗੱਚਕ ਲਾ, ਗੁੜ ਵਾਲੀ ਗੱਚਕ ਲਾ, ਹਰ ਇੱਕ ਚੀਜ਼ ਗਰਮ ਹੁੰਦੀ ਹੈ। ਇਹਦੇ ਨਾਲ ਫਿਰ ਮੇਰੀ ਆਦਤ ਹੈ, ਮੈਂ ਦੋ ਚਮਚੇ ਉਹਦੇ ਲੈ ਲੈਂਦੀ ਹਾਂ, ਬਹੁਤ ਆਰਾਮ ਮਿਲਦਾ। ਤੁਸੀਂ ਉਹ ਵੀ ਲੈ ਕੇ ਵੇਖੋ, ਦਵਾਈਆਂ ਦਵੂਈਆਂ ਤਾਂ ਤੁਸੀਂ ਭੁੱਲ ਹੀ ਜਾਓਗੇ। ਵੈਸੇ ਦਵਾਈਆਂ ਲੈਣ ਦੀ ਲੋੜ ਵੀ ਨਹੀਂ ਜੀ। ਤੁਸੀਂ ਉਹ ਲਿਆ ਕੇ, ਜੇ ਤੁਹਾਡਾ ਉਸ 'ਤੇ ਮਨ ਆ ਉਹ ਲਿਆ ਕੇ ਵੇਖ ਲਓ, ਜੇ ਤੁਸੀਂ ਇਹ ਚੂਰਨ ਬਣਾ ਕੇ ਰੱਖਣਾ ਤਾਂ ਤੁਸੀਂ ਇਹ ਵੀ ਬਣਾ ਕੇ ਰੱਖ ਸਕਦੇ ਹੋ। ਤੇ ਤੇਜ਼ਾਬ ਤੋਂ, ਗੈਸ ਤੋਂ ਤੁਹਾਨੂੰ 100% ਨਿਜਾਤ ਮਿਲੂਗੀ ਜੀ। ਤੇ ਇਹ ਸੀ ਆਪਣੀ ਅੱਜ ਦੀ ਵੀਡੀਓ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜਰੂਰ ਦੱਸਣਾ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਤੇ ਤੁਸੀਂ ਕੀਮਤੀ ਸਮਾਂ ਕੱਢ ਕੇ ਮੇਰੇ ਚੈਨਲ ਤੇ ਆਏ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।